ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਆਪਣੇ ਫੇਸਬੁੱਕ ਪੇਜ ਤੇ ਦੇਖਦੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। ਅੱਜ ਆਪਾਂ ਉੱਨੀ ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, ਉੱਨੀ ਮਾਰਚ ਦੋ ਹਜ਼ਾਰ ਪੱਚੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਅੱਜ ਟੌਪ ਦੀਆਂ ਆਪਾਂ ਆਪਾਂ ਤੁਹਾਨੂੰ ਪਹਿਲੇ ਸੂਏ ਬੱਸੀਆਂ ਦਿਖਾਵਾਂਗੇ ਦੰਦਾਂ ਦੇ ਵਿੱਚ ਚੰਗੀ ਬਰੀਡ ਵਾਲੀਆਂ, ਤੇ ਇੱਕ ਆ ਜਰਸੀ ਕਰੌਸ ਬੱਸੀ, ਦੋ ਦੰਦ ਆ ਮੂੰਹੋਂ ਓਰੀਜਨਲ, ਕੁਝ ਕੁ ਦਿਨ ਸੂਣ ਨੂੰ ਲੈਂਦੀ ਹੈ, ਇਹਦੀ ਡਿਟੇਲ ਦੇਵਾਂਗੇ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਦੋ ਆਪਣੇ ਕੋਲੇ ਹੈਗੇ ਨੇ ਕਾਲੇ ਕੋਬਰੇ, ਇਹਨਾਂ ਨੂੰ ਆਪਾਂ ਸਾਹੀਵਾਲ ਦੇ ਵਿੱਚ ਕ੍ਰਾਸ ਆ ਬੱਸੀ ਇੱਕ। ਸੋ ਇਹ ਬੱਸੀ ਵੀ ਜਰਸੀ ਕਰੌਸ ਦੇ ਵਿੱਚ ਪੈਂਦੀ ਹੈ, ਸਾਹੀਵਾਲ ਕਰੌਸ ਦੇ ਵਿੱਚ ਪੈਂਦੀ ਹੈ, ਕਾਲੀਆਂ ਬੱਛੀਆਂ ਨੇ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਕੋਈ ਚੰਗਾ ਪਸ਼ੂ ਸੇਲ ਕਰਨਾ ਤਾਂ ਸੇਲ ਵੀ ਕਰ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਆਪਣਾ ਪਿੰਡ ਜਿਹੜਾ ਹੈਗਾ ਉਹ ਨੇੜੇ ਮਹਿਲ ਕਲਾਂ, ਸਹਿਜੜਾ, ਚੌਹਾਨ ਕੇ, ਰੈਸਰ, ਚੰਨਣਵਾਲ, ਇਹਨਾਂ ਪਿੰਡਾਂ ਦੇ ਵਿਚਾਲੇ ਰਹਿੰਦਾ ਕਲਾਲਾ ਪਿੰਡ ਆਪਣਾ। ਸੋ ਦੇਖ ਸਕਦੇ ਹੋ ਤੁਸੀਂ ਇਹ ਕਾਲੀਆਂ ਬੱਸੀਆਂ ਜਿਨ੍ਹਾਂ ਦਾ ਹੁਣ ਟ੍ਰੈਂਡਿੰਗ 'ਚ ਚੱਲਦੀਆਂ ਨੇ, ਕ੍ਰਾਸ ਜਰਸੀ ਕਰੌਸ ਹੋ ਗਈਆਂ, ਸਾਹੀਵਾਲ ਕ੍ਰਾਸ ਹੋ ਗਈਆਂ, ਇਹ ਬੱਸੀਆਂ ਐਚ ਐਫ ਬੱਸੀਆਂ ਵੀ ਦਿਖਾਵਾਂਗੇ। ਸੋ ਮਿਲਕ ਕਪੈਸਿਟੀ ਵੀਹ ਲੀਟਰ ਤੋਂ ਲੈ ਕੇ ਤੀਹ ਲੀਟਰ ਤੱਕ ਦੀ ਰਹੂਗੀ। ਪਹਿਲਾ ਦੂਜਾ ਸੂਆ ਬੱਸੀਆਂ ਦਿਖਾਵਾਂਗੇ। ਇੱਕ ਨੰਬਰ ਤੋਂ ਆਪਾਂ ਸਟਾਰਟ ਕਰਾਂਗੇ ਇੱਧਰੋਂ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ, ਕੱਲਾ ਕੱਲਾ ਨਗ ਤੋੜ ਕੇ ਦਿਖਾਵਾਂਗੇ, ਕਿਉਂਕਿ ਦੰਦਾਂ ਦੇ ਵਿੱਚ ਬੱਸੀਆਂ ਨੇ ਜਿਹੜੀਆਂ। ਆਹ ਇੱਕ ਨੰਬਰ ਤੋਂ ਆਪਾਂ ਜਰਸੀ ਕਰੌਸ ਤੋਂ ਸਟਾਰਟ ਕਰਾਂਗੇ। ਦੋ ਦੰਦ ਬੱਛੀ, ਪਹਿਲਾ ਸੂਆ ਸੂਰੀ ਆ, ਇਦੋਂ ਅੱਗੇ ਤਿੰਨੇ ਪਹਿਲਣਾ ਬੱਸੀਆਂ ਨੇ। ਸੋ ਇੱਕ ਨੰਬਰ ਤੋਂ ਆਪਾਂ ਜਰਸੀ ਕਰੌਸ ਬੱਸੀ ਦਿਖਾਉਣੇ ਆ, ਹਜੇ ਸੱਤ ਅੱਠ ਦਿਨ ਸੂਣ ਲਊ। ਇਹ ਥਣ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂਗਾ, ਠੰਡੀ ਸੀਲ ਪੂਰੀ ਜ਼ਿਆਦੇ ਆ। ਸੋ ਬਰੀਡ ਬੱਚੀ ਦੇਖੋ ਤੁਸੀਂ, ਬਹੁਤ ਚੰਗੀ ਡਾਇਮੰਡ ਪੀਸ ਆ, ਬਲੈਕ ਜਰਸੀ ਕਹਿ ਸਕਦੇ ਆ ਆਪਾਂ ਨੂੰ, ਥੋੜ੍ਹਾ ਜਿਹਾ ਕ੍ਰਾਸਪਣ ਜ਼ਰੂਰ ਆ, ਪਰ ਦੁੱਧ ਦੀ ਫੈਟ ਬਹੁਤ ਚੰਗੀ ਰਹਿਣੀ ਆ, ਅੱਗੇ ਗਰਮੀ ਦੇ ਵਿੱਚ ਚੱਲਣ ਵਾਲਾ ਤੋਹਫਾ ਗਾ। ਬਾਕੀ ਠੰਡੀ ਸੀਲ ਤੁਸੀਂ ਦੇਖੋ, ਐ ਥਣ ਕੱਲਾ ਕੱਲਾ ਨਿਖੜਵਾ ਕੱਢਣਾ, ਹਜੇ ਢਿੱਲਾਂ ਢੁੱਲਾਂ ਕੱਢ ਕੇ ਫਿਰ ਸੂਣਾ, ਢਿੱਲੀ ਢਿੱਲਾਂ ਢੁੱਲਾਂ ਦੇਖੋ, ਥਣ ਹੱਥੀ ਚੁਆਈ ਵਾਲਾ ਕੱਢਣਾ। ਠੰਡੀ ਸੀਲ ਬਰਫ਼ ਵਰਗੀ ਆ ਬੱਚੀ, ਜਿੱਦਣੇ ਸੂਣਾ ਉਦੋਂ ਐ ਡੂਮਣਾ ਮਖਿਆਲ ਲਾ ਦੇਣਾ ਬੱਚੀ ਨੇ। ਦੇਖੋ ਥਣਾਂ ਦੀ ਸਪੇਸ ਦੇਖੋ, ਕੱਲਾ ਕੱਲਾ ਨਿਖੜਵਾ ਥਣ ਆ, ਠੰਡੀ ਪੂਰੀ ਆ, ਤੋੜ ਕੇ ਦਿਖਾਉਣੇ ਆ। ਪਹਿਲਾ ਸੂਆ ਜਰਸੀ ਕਰੌਸ, ਦੋ ਦੰਦ ਬੱਚੀ ਪਹਿਲੇ ਨੰਬਰ ਤੇ ਆ ਗਈ। ਥਣ ਤੁਹਾਨੂੰ ਅੱਗੇ ਤੋਂ ਵੀ ਦਿਖਾ ਦਿੰਦੇ ਆ, ਕੱਲਾ ਕੱਲਾ ਨਿਖੜਵਾ ਥਣ ਆ। ਬਾਕੀ ਤੋੜ ਕੇ ਹਾਈਟ ਲੈਂਥ ਫੁੱਲ ਆ ਬੱਚੀ ਦੀ, ਅੱਗੇ ਪਿੱਛੇ ਦਾ ਹਵਾਨਾ ਬਣਾਉਣਾ, ਹਜੇ ਪੰਜ ਸੱਤ ਦਿਨ ਦੀ ਕੱਚੀ ਆ। ਜਿਹੜਾ ਮਾਂ ਦਾ ਮਿਲਕ ਰਿਕਾਰਡ ਉਹ ਪੱਚੀ ਤੋਂ ਤੀਹ ਲੀਟਰ ਦਾ ਹੈਗਾ, ਕ੍ਰਾਸ ਪਨ ਦੇ ਵਿੱਚ ਆ ਗਈ, ਅੱਗੇ ਗਰਮੀਆਂ ਚੱਲਣ ਵਾਲਾ ਤੋਹਫਾ ਹੈਗਾ ਇਹ। ਸੋ ਦੇਖੋ ਮੂੰਹ ਮੱਥਾ ਦੇਖੋ ਬੱਚੀ ਦਾ, ਹਾਈਟ ਲੈਂਥ ਦੇਖਿਓ ਬੱਚੀ ਦੀ, ਦੇਖੋ ਬਰੀਡ ਦੇਖੋ ਬੱਚੀ ਦੀ, ਬੁਲਬੁਲ ਦਾ ਬੱਚਾ ਹੀ ਆ। ਸੋ ਬਹੁਤ ਸੋਹਣੀ ਹਾਈਟ ਲੈਂਥ ਆ ਬੱਚੀ, ਦੇਖੋ ਪਹਿਲਾ ਸੂਆ, ਦੋ ਦੰਦ ਬੱਚੀ ਜਰਸੀ ਕਰੌਸ ਦੇ ਵਿੱਚ ਆ ਗਈ। ਸੋ ਦੇਖੋ ਸੋ ਖਾਣ ਪੀਣ ਨੂੰ ਬਹੁਤ ਜ਼ਿਆਦਾ ਚਾਰੂ ਆ ਬੱਚੀ। ਅੱਗੇ ਪਿੱਛੇ ਦਾ ਹਵਾਨਾ ਬਣਾਉਣਾ ਦੇਖੋ, ਕਾਲਾ ਕੋਬਰਾ ਹੀ ਆ, ਡਾਇਮੰਡ ਪੀਸ ਕਹਿ ਸਕਦੇ ਆ। ਬਲੈਕ ਜਰਸੀ 'ਚ ਬਹੁਤ ਹਾਈਟ ਲੈਂਥ ਚੰਗੀ ਬਣਾਉਣੀ ਆ। ਅੱਗੇ ਪੰਜ ਸੱਤ ਸੂਏ ਤੁਸੀਂ ਘਰੇ ਜਿਵੇਂ ਮਰਜ਼ੀ ਚੋਲਿਓ। ਪਹਿਲਾ ਸੂਆ ਸੂਰੀ ਆ, ਠੰਡੀ ਸੀਲ ਪੂਰੀ ਬਰਫ਼ ਵਰਗੀ ਆ, ਗਰਮੀਆਂ 'ਚ ਚੱਲਣ ਵਾਲਾ ਤੋਹਫਾ ਗਾ। ਪਹਿਲਾ ਸੂਆ ਓਰੀਜਨਲ, ਦੋ ਦੰਦ ਬੱਚੀ ਦਿਖਾਤੀ ਆਪਾਂ, ਜਰਸੀ ਕਰੌਸ। ਹਾਈਟ ਲੈਂਥ ਦੇਖੋ ਬੱਚੀ ਦੀ, ਬਾਕੀ ਬਰੀਡ ਦੇਖੋ। ਅੱਗੇ ਜਰਸੀ ਸੀਮਨ ਲਵਾਓਗੇ, ਚੰਗੀ ਬਰੀਡ ਤਿਆਰ ਹੋਊ। ਹਾਈਟ ਲੈਂਥ ਫੁੱਲ ਆ, ਫੁੱਲ ਹਾਈਟ ਫੁੱਲ ਲੈਂਥ ਬੱਚੀ ਦੀ ਆ, ਕੋਈ ਛੋਟੀ ਨਾ ਮੰਨ ਕੇ ਲਿਓ ਇਹ। ਸੋ ਅੱਗੇ ਦੋ ਨੰਬਰ ਤੇ ਇਹ ਵੀ ਬੱਚੀ ਦੰਦਾਂ 'ਚ ਆ, ਇਹ ਚਾਰ ਦੰਦ ਬੱਚੀ ਆ ਮੂੰਹੋਂ। ਥਣ ਇਹਦਾ ਵੀ ਹੱਥੀ ਚਵਾਈ ਵਾਲਾ ਦੇਖੋ, ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਖੋਟ ਸਾਂਗ ਨਹੀਂ। ਅੱਜ ਸਾਰੀਆਂ ਬੱਸੀਆਂ ਜਿਹੜੀਆਂ ਪਹਿਲਣਾਂ ਦਿਖਾਉਣੀਆਂ ਨੇ, ਹੱਥੀ ਚਵਾਈ ਵਾਲੇ ਥਣ ਦਿਖਾਉਣੇ ਆ। ਦੇਖੋ ਬਰੀਕ ਕਿੰਨੀ ਆ ਬੱਚੀ, ਚਾਰ ਦੰਦ ਬੱਸੀ, ਪਹਿਲਾ ਸੂਆ ਸੂਰੀ ਆ। ਮਾਂ ਦਾ ਰਿਕਾਰਡ ਆ ਤੀਹ ਪਲੱਸ ਦਾ ਹੈਗਾ। ਤੁਸੀਂ ਚਾਹੇ ਇਹਨੂੰ ਪੱਚੀ ਮੰਨ ਕੇ ਲੈ ਲਿਓ, ਚਾਹੇ ਵੀਹ ਮੰਨ ਕੇ ਲੈ ਲਿਓ, ਦੁੱਧ ਤੁਹਾਡੀ ਅੱਗੇ ਸੇਵਾ ਦਾ ਗਾ, ਕਿਉਂਕਿ ਬੱਸੀ ਬਰੀਡ 'ਚ ਬਹੁਤ ਜ਼ਿਆਦਾ ਆ। ਹੱਥੀ ਚੁਆਈ ਵਾਲਾ ਥਣ ਆ ਗਿਆ, ਦੋ ਨੰਬਰ ਤੇ ਬੱਚੀ ਆ ਗਈ। ਕਿਸੇ ਮੇਰੇ ਵੀਰ ਨੇ ਕਿਸੇ ਵੀ ਵਹਿੜਾ 'ਚੋਂ ਜੋੜਾ ਪਾਉਣਾ ਹੋਇਆ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ, ਕਿਉਂਕਿ ਪਹਿਲਣਾ ਬੱਚੀਆਂ ਹੱਥੀ ਚੁਆਈ ਵਾਲੀਆਂ ਨੇ ਇਹ। ਸੋ ਖੜਨੀ ਖੁੜਨੀ ਦੇਖੋ ਬੱਚੀ ਦੀ, ਤੋਰ ਕੇ ਦਿਖਾਉਣਾ ਦੇਖੋ, ਬਰੀਡ ਦੇਖੋ ਬੱਚੀ ਦੀ, ਬਰੀਕ ਆ, ਲੰਬੀ ਦੇਖੋ ਤੁਸੀਂ, ਹਾਈਟ ਲੈਂਥ ਦੇਖੋ ਬੱਚੀ ਦੀ ਕਿੰਨੀ ਆ। ਥਣ ਦੇਖੋ ਗੁਲਾਬੀ ਗੁਲਾਬੀ ਆ, ਕੱਲਾ ਕੱਲਾ ਨਿਖੜਵਾ ਥਣ ਆ ਦੇਖੋ। ਹਜੇ ਕੁਝ ਕੁ ਦਿਨ ਸੂਣ ਨੂੰ ਲੈਂਦੀ ਆ। ਦੇਖੋ ਪਿੱਠੇ ਪੁੱਠੇ ਦੀ ਚੰਗੀ ਆ, ਖੜਮੇ ਪਿੱਠੇ ਦੀ ਆ। ਸੋ ਦੇਖੋ ਢਾਲੂ ਪਿੱਠੇ ਦਾ ਕੋਈ ਪਸ਼ੂ ਨਹੀਂ ਲੈਂਦੇ ਆਪਾਂ, ਕਿਉਂਕਿ ਬਰੀਡ ਦੇ ਵਿੱਚ ਬੱਚੀ ਆ। ਦੇਖੋ ਹਵਾਨੇ ਦੀ ਸ਼ੇਪ ਬਹੁਤ ਸੋਹਣੀ ਤਿਆਰ ਕਰਦੀ ਆਉਂਦੀ ਆ। ਇਹ ਦੋ ਨੰਬਰ ਤੇ ਆਪਾਂ ਚਾਰ ਦੰਦ ਬੱਚੀ ਪਹਿਲਾ ਸੂਆ ਦਿਖਾਤੀ, ਬਹੁਤ ਟੌਪ ਦਾ ਰਿਕਾਰਡ ਆ ਬੱਚੀ ਦਾ। ਸੋ ਚੰਗਾ ਦੁੱਧ ਪਾਊਗੀ ਚੰਗੀ ਸੇਵਾ ਦੇ ਨਾਲ, ਥਣ ਹੱਥੀ ਚੁਆਈ ਵਾਲਾ ਸੋਹਣਾ। ਸੋ ਅੱਗੇ ਤਿੰਨ ਨੰਬਰ ਤੇ ਬੱਸੀ ਵੀ, ਇਹ ਵੀ ਚਾਰ ਦੰਦ ਬੱਸੀ ਆ, ਪਹਿਲਾ ਸੂਆ ਸੂਰੀ ਆ। ਥਣ ਇਹਦਾ ਵੀ ਹੱਥੀ ਚੁਆਈ ਵਾਲਾ ਦੇਖੋ, ਕੱਲਾ ਕੱਲਾ ਨਿਖੜਵਾ ਗੁਲਾਬੀ ਗੁਲਾਬੀ ਥਣ ਇਹਦਾ ਵੀ ਹੱਥੀ ਚੁਆਈ ਵਾਲਾ। ਕਿਸੇ ਮੇਰੇ ਵੀਰ ਨੇ ਫਾਰਮ ਦੀ ਸਟਾਰਟਿੰਗ ਕਰਨੀ ਹੈ, ਜੋੜਾ ਪਾਉਣਾ, ਤਾਂ ਉਹਦਾ ਫੁੱਲ ਮਾਣ ਤਾਣ ਕੀਤਾ ਜਾਊਗਾ। ਪਿੱਠ ਪੁੜਾ ਇਹਦਾ ਵੀ ਬੱਚੀ ਦਾ ਖੜਮਾਗਾ ਪੂਰਾ, ਬਰੀਡ 'ਚ ਵੀ ਫੁੱਲ ਆ। ਮਾਂ ਦਾ ਰਿਕਾਰਡ ਇਹਦਾ ਵੀ ਮੰਨ ਕੇ ਚੱਲੋ ਵੀ ਪੱਚੀ ਤੋਂ ਤੀਹ ਲੀਟਰ ਆ ਪਹਿਲੇ ਸੂਏ ਦਾ। ਸੋ ਦੇਖੋ ਬੱਚੀ ਦੀ ਹਾਈਟ ਲੈਂਥ ਦੇਖੋ, ਬੱਚੀ ਦਾ ਪ੍ਰਿੰਟ ਬਹੁਤ ਸੋਹਣਾ ਗਾ, ਦੇਖ ਸਕਦੇ ਹੋ ਤੁਸੀਂ। ਫੁੱਲ ਹਾਈਟ ਫੁੱਲ ਲੈਂਥ ਵਾਲੀਆਂ ਬੱਚੀਆਂ ਨੇ, ਚਾਰ ਚਾਰ ਦੰਦ ਬੱਚੀਆਂ ਨੇ। ਦੇਖੋ ਗੁਲਾਬੀ ਗੁਲਾਬੀ ਥਣ ਨੇ ਦੋਨਾਂ ਦੇ, ਕੋਈ ਖੋਟ ਛਾਂਗ ਨਹੀਂ ਹੈਗੀ। ਹਾਈਟ ਲੈਂਥ ਬੱਚੀਆਂ ਦੀ ਦੋਨਾਂ ਦੀ ਫੁੱਲ ਆ। ਖੋਲ ਇਹਨੂੰ ਵੀ ਖੋਲ ਕੇ ਦਿਖਾ ਬਾਈ। ਤਿੰਨ ਨੰਬਰ ਤੇ ਬੱਚੀ ਆ ਗਈ। ਇਹਨਾਂ ਚੋਂ ਵੀ ਕਿਸੇ ਮੇਰੇ ਵੀਰ ਨੇ ਕੋਈ ਵੀ ਜੋੜਾ ਕਰਨਾ ਹੋਇਆ ਫੁੱਲ ਮਾਣ ਤਾਣ ਕੀਤਾ ਜਾਊਗਾ, ਕਿਉਂਕਿ ਕੰਪੈਕਟ ਅਡਰ ਦੀਆਂ ਬੱਚੀਆਂ ਨੇ, ਬੰਦ ਬੰਦ ਲੇਵੇ ਜਿਹਨੂੰ ਕਹਿੰਦੇ ਨੇ, ਬੰਦ ਲੇਵੇ ਦੀਆਂ ਬੱਚੀਆਂ ਨੇ ਦੋਨੇ। ਕੰਪੈਕਟ ਅਡਰ ਰੱਖਣਗੀਆਂ, ਬਰੀਡ ਦੇ ਵਿੱਚ ਫੁੱਲ ਨੇ, ਕੁਝ ਕੁ ਦਿਨ ਸੂਣ ਨੂੰ ਲੈਂਦੀਆਂ ਨੇ ਬੱਚੀਆਂ, ਹੱਥੀ ਚੁਆਈ ਵਾਲੇ ਥਣ ਨੇ। ਸੋ ਦੇਖੋ ਬਰੀਡ ਦੇਖੋ, ਮੂੰਹ ਦੀ ਛੋਟਾ ਕੰਨ ਆ ਬੱਚੀ, ਹਾਈਟ ਲੈਂਥ ਫੁੱਲ ਆ। ਕੋਈ ਮੇਰਾ ਵੀਰ ਇਹਨਾਂ ਨੂੰ ਛੋਟੀਆਂ ਮੰਨ ਕੇ ਨਾ ਆਵੇ, ਕਿਉਂਕਿ ਹਾਈਟ ਲੈਂਥ ਬੱਚੀਆਂ ਦੀ ਦੋਨਾਂ ਦੀ ਫੁੱਲ ਆ। ਤੋਰ ਦੇ ਤੋਰ ਦੇ, ਲੈ ਚੱਲ ਅੰਦਰ ਵੀ ਗੇੜਾ ਦਵਾ ਦਿਆ ਕਰੋ, ਫਿਰ ਸਾਰੀਆਂ ਤੋਰ ਕੇ ਦਿਖਾਵਾਂ, ਲੈ ਚਲੋ। ਸੋ ਇਹ ਵੀ ਬੱਚੀ ਚੰਗੀ ਦੁੱਧ ਪਾਉਣ ਵਾਲੀ ਹੈ, ਚੰਗੀ ਸੇਵਾ ਦੇ ਨਾਲ ਚੰਗਾ ਦੁੱਧ ਪਾਊ। ਹਵਾਨੇ ਦੋਨਾਂ ਦੇ ਫਿਕਸ ਨੇ। ਇਹ ਤਿੰਨ ਬੱਚੀਆਂ ਆਪਾਂ ਤਿੰਨੇ ਪਹਿਲਣਾਂ ਦਿਖਾਤੀਆਂ, ਦੋ ਦੰਦ, ਚਾਰ ਦੰਦ, ਚਾਰ ਦੰਦ ਬੱਚੀਆਂ ਦਿਖਾਤੀਆਂ। ਦੇਖੋ ਹਵਾਨਾ ਕਿੰਨਾ ਸੋਹਣਾ ਤਿਆਰ ਕਰਨਾ, ਹਜੇ ਕੁਝ ਕੁ ਦਿਨ ਲੈਂਦੇ ਨੇ। ਸੋ ਅੱਗੇ ਦੂਜਾ ਸੂਆ, ਦੂਜਾ ਸੂਆ ਬੱਚੀ ਆ ਗਈ ਇਹ ਵਾਈਟ ਦੇ ਵਿੱਚ। ਢਿੱਲਾਂ ਢੁੱਲਾਂ ਦੇਖੋ ਲੇਵੇ ਦੀਆਂ ਕਿੰਨੀਆਂ ਪਈਆਂ ਨੇ ਹਜੇ, ਢਿੱਲਾਂ ਸਾਰੀਆਂ ਕੱਢ ਕੇ ਦੁੱਧ ਇਹਨੇ ਮੰਨ ਕੇ ਚੱਲੋ ਸੂਣਾਗਾ। ਪੱਚੀ ਛੱਬੀ ਕਿਲੋ ਇਹਨੇ ਜਿਹੜਾ ਪਲੂਣ ਦਾ ਰਿਕਾਰਡ ਆ। ਦੇਖੋ ਥਣ ਹੱਥੀ ਚੁਆਈ ਵਾਲਾ, ਸਾਰੀਆਂ ਬੱਚੀਆਂ ਦੇ ਹੱਥੀ ਚੁਆਈ ਵਾਲੇ ਥਣ ਆ। ਢਿੱਲਾਂ ਢੁੱਲਾਂ ਤੁਸੀਂ ਦੇਖੋ, ਐਂ ਲੁੱਗ ਲੁੱਗ ਕਰਦਾ ਲੇਵਾ ਸਾਰੇ ਪਾਸਿਓਂ। ਤੋਰ ਦੇ ਇਹਨੂੰ ਵੀ ਬਾਹਰ।
ਸੋ ਇਹ ਚਾਰ ਨੰਬਰ ਤੇ ਦੂਜਾ ਸੂਆ ਆ ਗਈ, ਚੌਵੀ ਪੱਚੀ ਕਿਲੋ ਪਲੂਣ ਨੇ ਦੁੱਧ ਪਾਇਆਗਾ। ਇਸ ਵਾਰੀ ਚਾਹੇ ਤੁਸੀਂ ਪੱਚੀ ਮੰਨ ਕੇ ਲੈ ਲਿਓ, ਚਾਹੇ ਤੀਹ ਮੰਨ ਕੇ ਲੈ ਲਿਓ, ਦੁੱਧ ਤੁਹਾਡੀ ਸੇਵਾ ਦਾ ਹੈਗਾ, ਕਿਉਂਕਿ ਅੱਗੇ ਗਰਮੀ ਆ ਰਹੀ ਆ, ਸਾਂਭ ਸੰਭਾਲ ਤੇ ਆਪਣਾ ਦੁੱਧ ਹੁੰਦਾ, ਆਪਣੀ ਫੀਡ ਮੈਨੇਜਮੈਂਟ ਕਿੰਨਾ ਦੀ ਆ, ਪਰ ਬਰੀਡ ਟੌਪ ਦੀ ਆ। ਪ੍ਰਿੰਟ ਸੋਹਣਾ ਗਾ, ਇਹੋ ਜਿਹੀ ਪ੍ਰਿੰਟ ਨੂੰ ਵੱਛੀ ਵੇਚਣੀ ਆ ਦੋ ਮਿੰਟ 'ਚ ਵਿਕਦੀ ਆ। ਦੇਖੋ ਹੱਥੀ ਚਵਾਈ ਵਾਲਾ ਥਣ ਆ, ਪਲੀ ਪੁਲੀ ਬਹੁਤ ਆ ਵੱਛੀ, ਦੇਖ ਸਕਦੇ ਹੋ ਤੁਸੀਂ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਕੁਝ ਕੁ ਦਿਨ ਸੂਣ ਨੂੰ ਲੈਂਦੀ ਆ। ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਚੌਵੀ ਪੱਚੀ ਕਿਲੋ ਦੁੱਧ ਨੇ ਪਹਿਲਾਂ ਨੇ ਪਾਇਆ ਗਾ। ਦੂਜਾ ਸੂਆ ਸੂਰੀ ਆ, ਕੁਝ ਕੁ ਦਿਨ ਬਾਕੀ ਨੇ। ਇਹ ਢਿੱਲਾਂ ਢੁੱਲਾਂ ਸਭ ਕੱਢ ਕੇ ਨੇ ਫੇਰ ਬੱਚਾ ਧਰਨਾਗਾ, ਅਜੇ ਕੱਚੀ ਪਈ ਆ ਵੱਛੀ। ਸੋ ਇਹ ਚਾਰ ਵੱਛੀਆਂ ਮੈਂ ਤੁਹਾਨੂੰ ਦਿਖਾ ਚੁੱਕਿਆ ਤੋਰ ਕੇ, ਡਿਟੇਲ ਸਾਰੀ ਦੇਤੀ। ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ ਲੈਣ ਵਾਸਤੇ। ਸੋ ਅੱਗੇ ਬੱਸੀਆਂ ਦੋਨੇ ਸੂਈਆਂ ਹੋਈਆਂ, ਇਹ ਵੱਛੀ ਥੱਲੇ ਚੌਵੀ ਕਿਲੋ ਦੁੱਧ ਤਿਆਰ ਆ, ਇਹਦੇ ਥੱਲੇ ਮੰਨ ਕੇ ਚੱਲੋ ਅਠਾਰਾਂ ਲੀਟਰ ਦੁੱਧ ਤਿਆਰ ਆ। ਇਹ ਪਹਿਲਾ ਸੂਆ ਚਾਰ ਦੰਦ ਵੱਛੀ ਆ, ਅਠਾਰਾਂ ਲੀਟਰ ਦੁੱਧ ਤਿਆਰ ਆ ਤੇ ਇਹਦੇ ਥੱਲੇ ਚੌਵੀ ਲੀਟਰ ਤਿਆਰ ਆ। ਇਹ ਪੰਜ ਤੇ ਛੇ ਨੰਬਰ ਵਾਲੀਆਂ ਸੂਈਆਂ ਹੋਈਆਂ ਨੇ, ਇਹਨਾਂ ਦੇ ਬੱਚੇ ਸਾਹਮਣੇ ਖੜੇ ਨੇ, ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਬੱਚੇ ਇਹ ਨੇ। ਸੋ ਇੱਧਰ ਇੱਕ ਨੰਬਰ ਵਾਲੀ ਵੱਛੀ ਜਿਹੜੀ ਇਹ ਤਾਜੀ ਸੂਈ ਆ, ਜਰਸੀ ਕਰੌਸ ਦੇ ਵਿੱਚ ਸੂਈ ਆ, ਤਾਜੀ, ਥਣ ਹੱਥੀ ਚੁਆਈ ਵਾਲਾ ਗਾ। ਇਹ ਪਰਸੋਂ ਸੁਬਾਹ ਸੂਈ ਆ, ਹੁਣ ਬੌਲਾ ਹੋਊਗਾ ਬਾਰਾਂ ਤੇਰਾਂ ਲੀਟਰ ਬੌਲਾ ਹੋਊ। ਇਹਦਾ ਬੱਚਾ ਹੈਗਾ ਇੱਕ ਨੰਬਰ ਵਾਲਾ, ਇੱਧਰ ਇੱਕ ਨੰਬਰ ਵਾਲਾ ਬੱਚਾ ਬਾਰਾਂ ਤੇਰਾਂ ਲੀਟਰ ਬੌਲਾ ਹੈਗਾ, ਹੱਥੀ ਚੁਆਈ ਵਾਲਾ ਥਣ ਆ, ਜਰਸੀ ਕਰੌਸ ਦੇ ਵਿੱਚ ਆ ਗਈ। ਅੱਗੇ ਆ ਇਹਨੂੰ ਤੋਰੋ, ਸਾਹੀਵਾਲ ਕਰੌਸ ਨੂੰ ਤੋਰਦੇ ਹਾਂ ਆਪਾਂ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਹੈ ਵੀ ਆਪਾਂ ਨੂੰ ਚੰਗੀ ਸਾਹੀਵਾਲ ਚਾਹੀਦੀ ਹੈ ਜਿਹੜੀ ਅਠਾਰਾਂ ਵੀਹ ਲੀਟਰ ਵਾਲੀ ਹੋਵੇ। ਸੋ ਇਹ ਦੋ ਨੰਬਰ ਤੇ ਆ ਗਈ। ਇੱਧਰਲੇ ਸ਼ੈੱਡ 'ਚ ਕਾਲੀਆਂ ਵਾਲੇ ਪਾਸੇ ਤੁਸੀਂ ਦੋ ਨੰਬਰ ਦੱਸ ਸਕਦੇ ਹੋ, ਅੱਗੇ ਤਿੰਨ ਤੇ ਚਾਰ ਦੀ ਵੀ ਡਿਟੇਲ ਦੇਵਾਂਗੇ। ਇੱਧਰੋਂ ਦੋ ਨੰਬਰ ਵਾਲੀ ਵੱਛੀ ਤੋਰ ਕੇ ਦਿਖਾਉਣਾ। ਹਵਾਨਾ ਦੇਖੋ ਤੁਸੀਂ, ਸੂਣ ਨੂੰ ਬਸ ਕੁਝ ਕੁ ਦਿਨ ਹੀ ਲੈਂਦੀ ਆ ਇਹ, ਦੋ ਕੁ ਦਿਨ ਹੀ ਲੈਂਦੀ ਆ। ਸਾਹੀਵਾਲ ਦੇ ਵਿੱਚ ਕ੍ਰੋਸ ਪਣ ਆ ਗਈ, ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਆ। ਸੋ ਭਲਾਂ ਪਾਈਆਂ ਹੋਈਆਂ ਵੱਛੀ ਦੀਆਂ ਥੋੜ੍ਹੀਆਂ ਥਣਾਂ ਤੇ ਭਲਾਂ ਨੇ, ਤਾਂ ਕਰਕੇ ਥਣ ਥੋੜ੍ਹਾ ਮੋਟਾ ਲੱਗਦਾ ਹੈਗਾ, ਪਰ ਭਲਾਂ ਤੋਂ ਬਾਅਦ ਇਹਨੇ ਥਣ ਦੀ ਚੁਆਈ ਬਹੁਤ ਚੰਗੀ ਨਿਕਲਣੀ ਆ, ਕਿਉਂਕਿ ਬਸ ਇੱਕ ਦੋ ਦਿਨ 'ਚ ਇਹਨੇ ਸੂ ਪੈਣਾਗਾ। ਜੇ ਆਪਣੇ ਕੋਲੇ ਸੂ ਪਈ ਤਾਂ ਆਪਾਂ ਆਪਣੇ ਚੈਨਲ ਤੇ ਵੀਡੀਓ ਜ਼ਰੂਰ ਅਪਲੋਡ ਕਰਾਂਗੇ। ਸੋ ਫਿਲਹਾਲ ਤੋਰ ਕੇ ਦਿਖਾਉਣੇ ਆ ਦੋ ਨੰਬਰ ਵਾਲੀ ਵੱਛੀ, ਇੱਕ ਨੰਬਰ ਵਾਲੀ ਦੀ ਮੈਂ ਡਿਟੇਲ ਤੁਹਾਨੂੰ ਦੱਸ ਚੁੱਕਿਆ। ਸੋ ਦੇਖੋ ਸਾਹੀਵਾਲ ਵੱਛੀ ਗੋਲ ਮਟੋਲ ਪਈ ਆ, ਆੜ੍ਹਤੀਆਂ ਦੇ ਸਿਰਹਾਣੇ ਵਰਗੀ ਪਈ ਆ ਜਿਹਨੂੰ ਕਹਿ ਦਿੰਦੇ ਆ, ਕਿਉਂਕਿ ਪਲੀ ਵੀ ਚੰਗੀ ਆ, ਚੰਗੀ ਕਿਸੇ ਦੀ ਸਾਂਭ ਸੰਭਾਲ ਆ, ਚਮਕ ਦਮਕ ਪਸ਼ੂ ਦੀ ਦੱਸ ਦਿੰਦੀ ਹੁੰਦੀ ਆ, ਐ ਘੋੜੀ ਵਰਗੀ ਚਾਲ ਆ, ਹਵਾਨਾ ਪੂਰਾ ਸੋਹਣਾ ਤਿਆਰ ਕਰਦੀ ਆਉਂਦੀ ਆ। ਲੈ ਚੱਲ ਖੜਨੀ ਖੁੜਨੀ ਦੇਖੋ ਤੁਸੀਂ, ਸਾਹੀਵਾਲ ਕਰੌਸ ਦੇ ਵਿੱਚ ਆ ਗਈ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਆ, ਕਿਉਂਕਿ ਗਰਮੀਆਂ ਦੇ ਵਿੱਚ ਇਹ ਚੀਜ਼ਾਂ ਚੱਲਣਗੀਆਂ। ਜ਼ਿਆਦਾਤਰ ਘਰਾਂ ਵਾਲੇ ਵੀਰ ਇਹਨਾਂ ਚੀਜ਼ਾਂ ਦੀ ਡਿਮਾਂਡ ਕਰਦੇ ਆ ਵੀ ਆਪਾਂ ਨੂੰ ਚੰਗੀ ਜਿਹੜੀ ਗਰਮੀ ਘੱਟ ਮੰਨਣ ਵਾਲੀ ਵੱਛੀ ਚਾਹੀਦੀ ਆ, ਸਾਹੀਵਾਲ ਦੇ ਕਰੌਸ ਜਾਂ ਜਰਸੀ ਕਰੌਸ। ਸੋ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਵੀਹ ਤੋਂ ਪਲੱਸ ਦੁੱਧ ਪਾ ਦੂਗੀ ਇਹ। ਸੋ ਇਹਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ ਕੱਲੀ ਦੀ ਤੁਸੀਂ ਤੋਰ ਕੇ। ਸੋ ਇਹ ਦੋ ਨੰਬਰ ਤੇ ਆ ਗਈ। ਅੱਗੇ ਤਿੰਨ ਤੇ ਚਾਰ ਨੰਬਰ ਜਿਹੜੀਆਂ ਨੇ ਇਹ ਪੱਚੀ ਤੋਂ ਤੀਹ ਕਿਲੋ ਵਾਲੀਆਂ ਵੱਛੀਆਂ ਨੇ। ਇਹ ਹਜੇ ਹਫ਼ਤਾ ਦਸ ਦਸ ਦਿਨ ਦੀਆਂ ਕੱਚੀਆਂ ਨੇ, ਪਲੀਆਂ ਪੁਲੀਆਂ ਵੱਛੀਆਂ ਬਹੁਤ ਜ਼ਿਆਦਾ ਨੇ। ਕਿਸੇ ਨੇ ਜੋੜਾ ਪਾਉਣਾ ਹੋਇਆ ਫਾਰਮ ਵੀਰ, ਫਾਰਮ ਵਾਲੇ ਵੀਰ ਨੇ ਮਾਣ ਤਾਣ ਕਰਿਆ ਜਾਊਗਾ। ਹੱਥੀਂ ਚੁਆਈ ਵਾਲੇ ਥਣ ਨੇ, ਲਾ ਜਿਹੇ ਮਸ਼ੀਨਾਂ ਲਿਓ, ਵੱਛੀਆਂ ਪਲੀਆਂ ਪੁਲੀਆਂ ਬਹੁਤ ਨੇ। ਇਹ ਤਿੰਨ ਤੇ ਚਾਰ ਨੰਬਰ ਵਾਲੀਆਂ ਵੱਛੀਆਂ ਆ ਗਈਆਂ। ਜੋੜਾ ਲੈਣਾ ਹੋਇਆ, ਦੂਜਾ ਦੂਜਾ ਸੂਆ ਵੱਛੀਆਂ ਨੇ। ਪਹਿਲਣਾ ਦਾ ਰਿਕਾਰਡ ਆ ਜਿਹੜਾ ਪੱਚੀ ਛੱਬੀ ਛੱਬੀ ਕਿਲੋ ਦਾ ਰਿਕਾਰਡ ਆ ਪਹਿਲਾ ਸੂਏ ਦਾ। ਦੂਜੇ ਸੂਏ ਤੁਸੀਂ ਚਾਹੇ ਤੀਹ ਮੰਨ ਕੇ ਲੈ ਲਿਓ, ਚਾਹੇ ਪੱਚੀ ਛੱਬੀ ਮੰਨ ਕੇ ਲੈ ਲਿਓ, ਪਲੀਆਂ ਵੱਛੀਆਂ ਬਹੁਤ ਨੇ ਦੋਨੇ।
ਸੋ ਦੇਖ ਸਕਦੇ ਹੋ ਤੁਸੀਂ, ਹਾਈਟ ਲੈਂਥ ਬੱਚਿਆਂ ਦੀ ਫੁੱਲ ਆ। ਸੋ ਇਹ ਲਾਸਟ ਤੇ ਆਪਾਂ ਜੋੜਾ ਦਿਖਾਤਾ ਤਿੰਨ ਤੇ ਚਾਰ ਨੰਬਰ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।